ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਸਪਨਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਫੈਟੀ ਲੀਵਰ ਬਾਰੇ, ਜੋ ਕਿ ਬਹੁਤ ਹੀ ਇੱਕ ਆਮ ਦਿੱਕਤ ਹੋ ਚੁੱਕੀ ਹੈ। ਹੁਣ fatty Liver ਜੋ ਹੈ, ਇਹ ਦਿੱਕਤ ਕਿਉਂ ਹੈ? ਕਿਉਂਕਿ ਜੋ ਅਸੀਂ ਖਾ ਰਹੇ ਹਾਂ ਤੇ ਜਿੱਦਾਂ ਦਾ ਅਸੀਂ ਲਾਈਫ ਸਟਾਈਲ ਅਪਣਾਇਆ ਹੋਇਆ, ਉਹਦੇ ਕਰਕੇ ਜੋ ਹੈ fatty Liver ਅੱਜਕੱਲ੍ਹ ਬਹੁਤ ਜ਼ਿਆਦਾ ਕਾਮਨ ਹੋ ਗਿਆ। ਹੁਣ ਅਗਰ ਅਸੀਂ ਆਪਣੀਆਂ ਆਦਤਾਂ ਸਹੀ ਨਹੀਂ ਕਰਾਂਗੇ, ਅਸੀਂ ਆਪਣਾ ਖਾਣਾ ਨਹੀਂ ਠੀਕ ਕਰਾਂਗੇ, ਤੇ ਆਉਣ ਵਾਲੇ ਸਮੇਂ 'ਚ ਕੀ ਹੈ, ਜਿਹੜਾ ਲੀਵਰ ਹੈ ਫੈਟੀ ਲੀਵਰ ਤੋਂ ਬਦਲ ਕੇ ਹੌਲੀ ਹੌਲੀ ਹੋਰ ਖਰਾਬ ਹੋਏਗਾ ਤੇ ਸਿਰੋਸਿਸ ਹੋ ਜਾਏਗੀ। ਤੇ ਅਗਰ ਅਸੀਂ ਫਿਰ ਵੀ ਆਪਣਾ ਲਾਈਫ ਸਟਾਈਲ ਚੇਂਜ ਨਹੀਂ ਕੀਤਾ, ਡਾਈਟ ਚੇਂਜ ਨਹੀਂ ਕੀਤੀ, ਤੇ ਇੱਕ ਜੋ ਲੀਵਰ 'ਚ ਕੈਂਸਰ ਦਾ ਵੀ ਰਿਸਕ ਰਹਿੰਦਾ ਹੈ। ਕਿਹੜੀਆਂ ਚੀਜ਼ਾਂ ਆਪਾਂ ਫੈਟੀ ਲੀਵਰ, ਅਗਰ ਸਾਨੂੰ ਫੈਟੀ ਲੀਵਰ ਦੀ ਦਿੱਕਤ ਆਈ ਹੈ, ਕਿਹੜੀ ਚੀਜ਼ਾਂ ਹੈ ਜੋ ਅਸੀਂ ਖਾਣੀ ਹੈ ਤੇ ਕਿਹੜੀ ਚੀਜ਼ ਅਸੀਂ ਨਹੀਂ ਖਾਣੀ, ਆਪਾਂ ਇਸ ਬਾਰੇ ਗੱਲ ਕਰਾਂਗੇ ਅੱਜ। ਹੁਣ ਕਿ ਪਹਿਲੇ ਤਾਂ ਅਸੀਂ ਗੱਲ ਕਰਾਂਗੇ ਕਿਹੜੀ ਚੀਜ਼ ਨਹੀਂ ਖਾਣੀ ਹੈ। ਜਿਹੜੀ ਵੀ ਸਾਡੀ ਪੈਕਡ ਫੂਡ ਆਉਂਦਾ, ਫਰੋਜ਼ਨ ਫੂਡ ਆਉਂਦਾ ਤੇ ਫਰੋਜ਼ਨ ਮੀਟ ਆਉਂਦਾ, ਇਹ ਆਪਾਂ ਬਿਲਕੁਲ ਨਹੀਂ ਲੈਣਾ। ਫਿਰ ਉਸ ਤੋਂ ਬਾਅਦ ਜਿਹੜਾ ਸੋਡਾ ਹੁੰਦਾ, ਸੌਫਟ ਡਰਿੰਕਸ ਜਿਹੜੀਆਂ ਹੋ ਗਈਆਂ, ਇਹ ਆਪਾਂ ਨਹੀਂ ਲੈਣੀਆਂ। ਇਹਨਾਂ 'ਚ ਕੀ ਹੈ, ਬਹੁਤ ਹੀ ਜ਼ਿਆਦਾ ਮਾਤਰਾ 'ਚ ਫਰਕਟੋਜ਼ ਹੁੰਦਾ। ਜਿਹੜਾ ਫਰਕਟੋਜ਼ ਹੈ, ਇਹ ਐਸੀ ਸ਼ੂਗਰ ਹੈ ਜਿਹੜੀ ਕਿ ਲੀਵਰ 'ਚ ਜਾ ਕੇ ਫੈਟ 'ਚ ਚੇਂਜ ਬਦਲ ਜਾਂਦੀ ਹੈ ਤੇ ਉਹਦੇ ਨਾਲ ਫੈਟ ਜਿਹੜੀ ਹੈ ਲੀਵਰ 'ਚ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਆਪਾਂ ਬਿਲਕੁਲ ਵੀ ਜਿਹੜੀਆਂ ਇਹ ਕੋਲਡ ਡਰਿੰਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਆਪਾਂ ਨਹੀਂ ਲੈਣੀ ਅਗਰ ਸਾਨੂੰ ਫੈਟੀ ਲੀਵਰ ਦੀ ਦਿੱਕਤ ਹੈ। ਫਿਰ ਆਪਾਂ ਬੇਕਰੀ ਦੀ ਜਿਹੜੇ ਬਿਸਕਿਟ ਹੋ ਗਏ, ਕੇਕ ਹੋ ਗਏ, ਪੇਸਟਰੀਜ਼ ਹੋ ਗਈਆਂ, ਇਹ ਚੀਜ਼ਾਂ ਨਹੀਂ ਲੈਣੀਆਂ। ਡੇਅਰੀ ਪ੍ਰੋਡਕਟਸ 'ਚ ਜਿਹੜਾ ਸਾਡਾ ਫੁੱਲ ਫੈਟ ਵਾਲਾ ਦੁੱਧ ਹੁੰਦਾ, ਆਪਾਂ ਉਹਨੂੰ ਅਵੋਇਡ ਕਰਨਾ ਹੈ, ਉਹ ਤੋਂ ਪਰਹੇਜ਼ ਕਰਨਾ ਹੈ। ਫਿਰ ਆਪਾਂ ਬਟਰ ਤੋਂ ਪਰਹੇਜ਼ ਕਰਨਾ ਹੈ। ਜਿਹੜਾ ਆਪਾਂ ਫਾਸਟ ਫੂਡ ਖਾਂਦੇ ਹਾਂ, ਉਹ ਆਪਾਂ ਬੰਦ ਕਰਨਾ ਹੈ ਆਪਣਾ, ਤੇ ਜਿਹੜਾ ਵੀ ਆਪਾਂ ਤਲੀਆਂ ਚੀਜ਼ਾਂ ਖਾਂਦੇ ਹਾਂ, ਉਹ ਨਹੀਂ ਖਾਣੀਆਂ। ਇਹ ਸਾਰੀ ਹੈ ਜਿਹੜੀ ਚੀਜ਼ਾਂ ਅਸੀਂ ਨਹੀਂ ਖਾਣੀਆਂ। ਇਹ ਚੀਜ਼ਾਂ ਨਹੀਂ ਅਗਰ ਖਾਵਾਂਗੇ, ਫੈਟੀ ਲੀਵਰ ਦੇ ਨਾਲ ਨਾਲ ਆਉਣ ਵਾਲੇ ਸਮੇਂ 'ਚ ਸਾਨੂੰ ਡਾਇਬਟੀਜ਼ ਜਾਂ ਫਿਰ ਸ਼ੂਗਰ ਜੋ ਹੈ ਇਹ ਤੋਂ ਵੀ ਬਚਾਅ ਰਹੇਗਾ, ਹਾਈਪਰਟੈਂਸ਼ਨ, ਜ਼ਿਆਦਾ ਬੀ ਪੀ ਜਿਹੜਾ ਹੋ ਜਾਂਦਾ ਉਹਦੇ ਤੋਂ ਵੀ ਬਚਾਅ ਰਹੇਗਾ। ਫਿਰ ਆਉਣ ਵਾਲੇ ਸਮੇਂ 'ਚ ਹਾਰਟ ਦੀਆਂ ਜਿਹੜੀਆਂ ਦਿਲ ਦੀਆਂ ਬਿਮਾਰੀਆਂ ਨੇ, ਦਿਲ ਦੇ ਰੋਗ ਨੇ, ਉਹ ਤੋਂ ਵੀ ਸਾਡਾ ਬਚਾਅ ਰਹੇਗਾ। ਹੁਣ ਆਪਾਂ ਕਿਹੜੀਆਂ ਚੀਜ਼ਾਂ ਆਪਣੀ ਡਾਈਟ 'ਚ ਐਡ ਕਰਨੀਆਂ? ਪਹਿਲੇ ਤਾਂ ਆਪਾਂ ਸਬਜ਼ੀਆਂ ਕਿਹੜੀਆਂ ਖਾਣੀਆਂ? ਸਬਜ਼ੀਆਂ ਜਿਹੜੀਆਂ, ਸਾਗ ਹੋ ਗਿਆ, ਜੋ ਸਾਗ ਹੈ ਲਿਵਰ ਲਈ ਬਹੁਤ ਵਧੀਆ। ਸਾਗ ਦੇ ਨਾਲ ਬਰੋਕਲੀ ਤੁਸੀਂ ਲੈ ਸਕਦੇ ਹੋ, ਫਿਰ ਜਿਹੜੇ ਪੱਤਾ ਗੋਭੀ ਹੋ ਗਈ, ਇਹ ਤੁਸੀਂ ਲੈ ਸਕਦੇ ਹੋ। ਫਿਰ ਤੁਹਾਡੀਆਂ ਫਰੂਟ ਫਰੂਟ ਆਪਾਂ ਕਿਹੜੇ ਲੈ ਸਕਦੇ ਹਾਂ? ਸੇਬ ਹੋ ਗਿਆ, ਸੰਤਰਾ ਹੋ ਗਿਆ, ਫਿਰ ਸਾਡੇ ਬੈਰੀਜ਼ ਵਾਲੇ ਜਿਹੜੇ ਫਰੂਟ ਹੈ ਉਹ ਆਪਾਂ ਲੈ ਸਕਦੇ ਹਾਂ। ਡੇਅਰੀ ਪ੍ਰੋਡਕਟਸ 'ਚ ਆਪਾਂ ਪਹਿਲੇ ਕਿਹਾ ਕਿ ਜਿਵੇਂ ਅਸੀਂ ਫੁੱਲ ਕਰੀਮ ਵਾਲਾ, ਫੁੱਲ ਫੈਟ ਵਾਲਾ ਦੁੱਧ ਨਹੀਂ ਲੈਣਾ, ਤੇ ਆਪਾਂ ਇਸ 'ਚ ਕੀ ਲੈਣਾ? ਜਿਹੜਾ ਲੋ ਫੈਟ ਵਾਲਾ ਦੁੱਧ ਹੈ ਉਹ ਸਾਡੇ ਲਈ ਬਹੁਤ ਵਧੀਆ ਹੈ, ਆਪਾਂ ਲੋ ਫੈਟ ਵਾਲਾ ਦੁੱਧ ਲਵਾਂਗੇ। ਫਿਰ ਜਿਹੜਾ ਯੋਗਰਟ ਆਉਂਦਾ ਉਹ ਬਹੁਤ ਹੀ ਅੱਛਾ ਤੇ ਫਾਇਦੇਮੰਦ ਰਹਿੰਦਾ ਲਿਵਰ ਲਈ ਵੀ, ਸਾਡੀ ਪੂਰੀ ਬਾਡੀ ਲਈ ਬਹੁਤ ਵਧੀਆ ਹੁੰਦਾ। ਹੁਣ ਜੋ ਲਿਵਰ ਹੈ, ਲਿਵਰ ਲਈ ਜੋ ਫਿਸ਼ 'ਚ ਓਮੇਗਾ ਥ੍ਰੀ ਫੈਟੀ ਐਸਿਡ ਪਾਇਆ ਜਾਂਦਾ ਹੈ, ਉਹ ਬਹੁਤ ਫਾਇਦੇਮੰਦ ਰਹਿੰਦਾ ਤੇ ਅਸੀਂ ਫਿਸ਼ ਲੈ ਸਕਦੇ ਹਾਂ। ਫਿਰ ਆਪਾਂ ਅਗਰ ਖਾਣਾ ਬਣਾ ਰਹੇ ਹਾਂ ਤਾਂ ਆਪਾਂ ਆਇਲ ਕਿਹੜਾ ਯੂਜ਼ ਕਰਨਾ ਹੈ? ਜਿਹੜਾ ਆਇਲ ਬੈਸਟ ਦੱਸਿਆ ਜਾਂਦਾ ਉਹ ਹੈ ਐਕਸਟਰਾ ਵਰਜਿਨ ਓਲਿਵ ਆਇਲ ਜਿਹੜਾ ਹੁੰਦਾ, ਉਹ ਅਗਰ ਆਪਾਂ ਆਪਣੀ ਡਾਈਟ 'ਚ ਐਡ ਕਰਾਂਗੇ, ਉਹ ਲਿਵਰ ਲਈ ਬਹੁਤ ਵਧੀਆ। ਫਾਇਦਾ ਕਿਵੇਂ ਹੈ? ਇਹਦੇ 'ਚ ਜਿਹੜੇ ਮੋਨੋਸੈਚੂਰੇਟਿਡ ਫੈਟੀ ਐਸਿਡ ਹੁੰਦੇ ਆ, ਜਿਹੜੇ ਆਪਾਂ ਸਾਡੀ ਲਿਵਰ ਲਈ ਬਹੁਤ ਫਾਇਦੇਮੰਦ ਹੁੰਦੇ ਆ। ਵਿਟਾਮਿਨ ਈ ਹੁੰਦਾ ਜਿਹੜਾ ਲਿਵਰ ਦੀ ਰਿਪੇਅਰ ਕਰਦਾ ਹੈ। ਓਮੇਗਾ ਥ੍ਰੀ ਹੋ ਗਿਆ, ਜਿਹੜਾ ਮੋਨੋਸੈਚੂਰੇਟਿਡ ਫੈਟਸ ਹੋ ਗਏ, ਇਹਨਾਂ ਨਾਲ ਕੀ ਹੈ, ਜਿਹੜੇ ਲੀਵਰ ਖਰਾਬ ਹੋਣ ਵਾਲੇ ਜਿਹੜੇ ਰਿਐਕਸ਼ਨ ਚੱਲਦੇ ਪਏ ਆ, ਉਹਨਾਂ ਨੂੰ ਇਹ ਰੋਕਦੇ ਆ। ਇਸ ਤੋਂ ਬਾਅਦ ਆ ਜਾਂਦੇ ਸਾਡੇ ਜਿਹੜੇ ਨਟਸ ਹੈ, ਜਿਹੜੇ ਸਾਡੇ ਡਰਾਈ ਫਰੂਟਸ ਹੈ। ਹੁਣ ਇਹਨਾਂ 'ਚ ਸਭ ਤੋਂ ਜ਼ਿਆਦਾ ਫਾਇਦੇ ਵਾਲਾ ਡਰਾਈ ਫਰੂਟ ਹੈ, ਉਹ ਹੈ ਸਾਡਾ ਅਖਰੋਟ ਜਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵਾਲਨਟ। ਜਿਹੜਾ ਵਾਲਨਟ ਹੈ, ਉਹ ਇੰਨਾ ਜ਼ਿਆਦਾ ਵਧੀਆ ਹੈ ਲਿਵਰ ਲਈ। ਇਹ ਕੀ ਹੈ, ਲਿਪਿਡ ਪ੍ਰੋਫਾਈਲ ਨੂੰ ਵੀ ਸਾਡੀ, ਜਿਹੜੀ ਸਾਡੀ ਆਪਾਂ ਟੈਸਟ ਕਰਾਉਂਦੇ ਲਿਪਿਡ ਪ੍ਰੋਫਾਈਲ, ਉਹਨੂੰ ਵੀ ਠੀਕ ਕਰ ਦਿੰਦਾ ਹੈ ਤੇ ਨਾਲ ਦੀ ਨਾਲ ਜਿਹੜੀ ਅਗਰ ਲਿਵਰ 'ਚ ਸੋਜ ਹੈ, ਉਹਨੂੰ ਵੀ ਹੌਲੀ ਹੌਲੀ ਘੱਟ ਕਰ ਦਿੰਦਾ ਹੈ। ਅਖਰੋਟ ਦੇ ਨਾਲ ਨਾਲ ਬਦਾਮ, ਬਦਾਮ 'ਚ ਵੀ ਮੋਨੋਸੈਚੂਰੇਟਿਡ ਫੈਟਸ ਹੁੰਦੀਆਂ ਨੇ, ਫਾਈਬਰ ਹੁੰਦਾ ਹੈ, ਇਹ ਜੋ ਹੈ ਲਿਵਰ ਲਈ ਬਹੁਤ ਵਧੀਆ ਹੈ। ਫਿਰ ਜਿਹੜੇ ਸੂਰਜਮੁਖੀ ਦੇ ਬੀਜ, ਜਿਹਨੂੰ ਆਪਾਂ ਸਨਫਲਾਵਰ ਸੀਡਸ ਕਹਿੰਦੇ ਆ, ਉਹ ਵੀ ਅਗਰ ਅਸੀਂ ਆਪਣੀ ਡਾਈਟ 'ਚ ਐਡ ਕਰਾਂਗੇ ਤੇ ਸਾਡੀ ਲਿਵਰ ਲਈ ਬਹੁਤ ਵਧੀਆ ਰਹੇਗਾ। ਹੁਣ ਆਪਾਂ ਡਾਈਟ 'ਚ ਇਹ ਸਾਰੀ ਚੀਜ਼ਾਂ ਦੇ ਨਾਲ ਨਾਲ ਆਪਾਂ ਫਾਈਬਰ ਐਡ ਕਰਨਾ ਹੈ। ਫਾਈਬਰ ਕਿਵੇਂ ਐਡ ਹੋਏਗਾ? ਜਿਹੜੀ ਆਪਾਂ ਆਟਾ ਖਾ ਰਹੇ ਹਾਂ, ਜਿਹੜਾ ਆਪਾਂ ਰਿਫਾਈਨਡ ਆਟਾ ਲੈ ਰਹੇ ਹਾਂ ਜਾਂ ਇਹ ਚੀਜ਼ਾਂ, ਇਹਨੂੰ ਬੰਦ ਕਰਕੇ ਆਪਾਂ ਹੋਲ ਵੀਟ ਜਾਂ ਹੋਲ ਗ੍ਰੇਨ ਆਪਾਂ ਸ਼ੁਰੂ ਕਰਨਾ ਹੈ। ਉਹਦੇ 'ਚ ਤੁਸੀਂ ਬਾਜਰੇ ਦਾ ਆਟਾ, ਜੌਂ, ਰਾਗੀ, ਇਹ ਸਾਰੀ ਚੀਜ਼ਾਂ ਐਡ ਕਰਕੇ ਅਗਰ ਤੁਸੀਂ ਖਾਓਗੇ ਤਾਂ ਬਹੁਤ ਜ਼ਿਆਦਾ ਫਾਈਬਰ ਮਿਲੇਗਾ ਬਾਡੀ ਨੂੰ ਤੇ ਉਹਦੇ ਨਾਲ ਜੋ ਹੈ ਲੀਵਰ 'ਚ ਜਿਹੜੀ ਸੋਜ ਹੈ ਉਹ ਕੰਟਰੋਲ ਹੋਏਗੀ, ਉਹ ਠੀਕ ਹੋਏਗੀ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਦਾਲਾਂ ਹੈ, ਦਾਲਾਂ 'ਚ ਕੀ ਹੈ, ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤੇ ਫਾਈਬਰ ਵੀ ਜ਼ਿਆਦਾ ਹੁੰਦਾ ਹੈ। ਅਗਰ ਅਸੀਂ ਦਾਲਾਂ ਲਵਾਂਗੇ, ਉਹਦੇ 'ਚੋਂ ਸਾਨੂੰ ਪ੍ਰੋਟੀਨ, ਫਾਈਬਰ ਮਿਲੇਗਾ, ਫਿਰ ਮਿਨਰਲਸ ਮਿਲਣਗੇ। ਦਾਲਾਂ ਨਾਲ ਵੀ ਸਾਡੀ ਬਾਡੀ ਨੂੰ ਫਾਈਬਰ ਤੇ ਪ੍ਰੋਟੀਨ ਬਹੁਤ ਜ਼ਿਆਦਾ ਮਿਲੇਗਾ, ਜੋ ਕਿ ਲੀਵਰ ਲਈ ਵਧੀਆ ਰਹੇਗਾ। ਜਿਹੜਾ ਆਪਾਂ ਗਾਰਲਿਕ ਕਹਿ ਦਿੰਦੇ ਹਾਂ, ਥੋਮ ਜਿਹਨੂੰ ਅਸੀਂ ਕਹਿੰਦੇ ਹਾਂ, ਅਗਰ ਅਸੀਂ ਉਹ ਵੀ ਲੈਂਦੇ ਹਾਂ ਤੇ ਜਿਹੜਾ ਥੋਮ ਹੈ ਉਹਨੂੰ ਆਪਾਂ ਥੋੜ੍ਹੀ ਦੇਰ ਪੀਸ ਕੇ ਉਹਨੂੰ ਰੱਖ ਸਕਦੇ ਹਾਂ। ਪੀਸ ਕੇ ਅਗਰ ਥੋੜ੍ਹਾ ਟਾਈਮ ਉਹਨੂੰ ਰੱਖਾਂਗੇ ਤੇ ਬਾਅਦ 'ਚ ਪਾਣੀ ਨਾਲ ਅਸੀਂ ਲੈਣਾ ਹੈ ਤੇ ਉਹਦੇ ਨਾਲ ਵੀ ਲੀਵਰ 'ਤੇ ਜਿਹੜੀ ਸੋਜ ਹੈ ਉਹ ਘਟੇਗੀ। ਤੇ ਨਾਲ ਦੀ ਨਾਲ ਹਲਦੀ ਵੀ ਲੀਵਰ ਲਈ ਬਹੁਤ ਫਾਇਦੇਮੰਦ ਰਹਿੰਦੀ ਹੈ। ਕੁਝ ਸਟੱਡੀਜ਼ ਕਹਿੰਦੀਆਂ ਨੇ ਜਿਹੜੀ ਕੌਫੀ ਹੈ, ਕੌਫੀ ਵੀ ਸਾਡੇ ਲੀਵਰ ਲਈ ਬਹੁਤ ਵਧੀਆ ਹੈ। ਅਗਰ ਅਸੀਂ ਕੌਫੀ ਦਿਨ 'ਚ ਦੋ ਤੋਂ ਤਿੰਨ ਕੱਪ ਅਗਰ ਲੈ ਲੈਂਦੇ ਹਾਂ, ਉਹਦੇ ਨਾਲ ਵੀ ਫੈਟੀ ਲਿਵਰ ਦੀ ਦਿੱਕਤ ਨੂੰ ਠੀਕ ਕਰੇਗੀ ਜਾਂ ਉਹਨੂੰ ਹੌਲੀ ਹੌਲੀ ਰਿਵਰਸ ਕਰੇਗੀ। ਹੁਣ ਲਾਸਟ 'ਤੇ ਗੱਲ ਆ ਜਾਂਦੀ ਮਾਈਕਰੋ ਨਿਊਟਰੀਐਂਟ, ਜਿਹੜੇ ਸਾਡੇ ਵਾਈਟਾਮਿਨ ਹੋ ਗਏ, ਮਿਨਰਲਸ ਹੋ ਗਏ। ਹੁਣ ਇਹ ਜ਼ਰੂਰੀ ਹੈ? ਹਾਂਜੀ, ਇਹ ਵੀ ਸਾਡੇ ਜਿਹੜੇ ਲਿਵਰ ਲਈ ਹੈ ਬਹੁਤ ਜ਼ਰੂਰੀ ਹੁੰਦੇ। ਵਾਈਟਾਮਿਨ ਏ ਹੋ ਗਿਆ, ਡੀ ਹੋ ਗਿਆ, ਈ ਹੋ ਗਿਆ, ਇਹ ਸਾਰੇ ਕੀ ਹੈ, ਇਹ ਵਾਈਟਾਮਿਨ ਕੀ ਹੈ, ਹੌਲੀ ਜੋ ਲਿਵਰ ਲਈ ਐਂਟੀਆਕਸੀਡੈਂਟ ਪ੍ਰੋਵਾਈਡ ਕਰਾਉਂਦੇ ਨੇ, ਲਿਵਰ ਦੀ ਰਿਕਵਰੀ ਲਈ ਵਧੀਆ ਹੁੰਦੇ ਆ ਤੇ ਲਿਵਰ ਦੀ ਜਿਹੜੀ ਸੋਜ ਆ ਉਹਨੂੰ ਘੱਟ ਕਰਦੇ ਆ। ਫਿਜ਼ੀਕਲ ਐਕਟੀਵਿਟੀ, ਐਕਸਰਸਾਈਜ਼, ਇਹ ਵੀ ਆਪਾਂ ਸ਼ੁਰੂ ਕਰਨੀ ਹੈ। ਫਿਰ ਆਪਾਂ ਨੀਂਦ ਪੂਰੀ ਲੈਣੀ ਹੈ, ਪਾਣੀ ਜ਼ਿਆਦਾ ਪੀਣਾ ਹੈ। ਇਹ ਸਾਰੀ ਚੀਜ਼ਾਂ ਨਾਲ ਕੀ ਹੈ, ਹੌਲੀ ਹੌਲੀ ਸਾਡਾ ਲਿਵਰ ਲਿਵਰ ਜੋ ਹੈ ਹੌਲੀ ਹੌਲੀ ਰਿਕਵਰ ਕਰੇਗਾ, ਠੀਕ ਹੋਣ ਲੱਗ ਜਾਏਗਾ ਤੇ ਜਿਹੜੀ ਫੈਟੀ ਲਿਵਰ ਦੀ ਪ੍ਰੋਬਲਮ ਹੈ ਹੌਲੀ ਹੌਲੀ ਕਾਫੀ ਠੀਕ ਹੋ ਜਾਏਗੀ। ਵੀਡੀਓ ਅਗਰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਜਿਨ੍ਹਾਂ ਦੀ ਵੀ ਇਹ ਫੈਟੀ ਲਿਵਰ ਦੀ ਦਿੱਕਤ ਹੈ ਉਹਨਾਂ ਨੂੰ ਪਤਾ ਲੱਗ ਸਕੇ ਉਹ ਆਪਣੀ ਡਾਈਟ ਨੂੰ ਕਿਵੇਂ ਚੇਂਜ ਕਰਨ, ਆਪਣੀ ਲਾਈਫ ਸਟਾਈਲ ਨੂੰ ਕਿਵੇਂ ਚੇਂਜ ਕਰਨ, ਤਾਂ ਜੋ ਉਹਨਾਂ ਦੀ ਜਿਹੜੀ ਫੈਟੀ ਲਿਵਰ ਦੀ ਦਿੱਕਤ ਹੈ ਉਹ ਤੋਂ ਉਹਨਾਂ ਨੂੰ ਰਾਹਤ ਮਿਲੇ।